ਮਾਨਯੋਗ ਕੋਰਟ ਦੇ ਵਿੱਚ ਵਕੀਲ ਯਾਨੀ ਕਿ ਐਡਵੋਕੇਟ ਦੀ ਇੱਕ ਖਾਸ ਅਹਿਮੀਅਤ ਹੁੰਦੀ ਹੈ। ਜੇਕਰ ਕਿਸੇ ਨੇ ਕੋਈ ਇਨਸਾਫ ਲੈਣਾ ਜਾਂ ਸਮਾਜ ਦੇ ਵਿੱਚ ਵੀ ਵਕੀਲ ਭਾਈਚਾਰੇ ਦਾ ਇੱਕ ਅਹਿਮ ਰੋਲ ਰਹਿੰਦਾ ਹੈਗਾ। ਲੇਕਿਨ ਪਰ ਵਕੀਲ ਭਾਈਚਾਰੇ ਵੱਲੋਂ, ਵਕੀਲਾਂ ਵੱਲੋਂ ਜਿਹੜੀ ਆ ਕਾਲਾ ਕੋਟ ਕਿਉਂ ਪਾਈ ਜਾਂਦਾ? ਕਈ ਤਰ੍ਹਾਂ ਦੇ ਇਸ ਤੇ ਤੰਜ ਵੀ ਬਣੇ ਹੋਏ, ਕਈ ਗੱਲਾਂ ਆਉਂਦੀਆਂ ਨੇ, ਸਾਡੇ ਵੀ ਮਨ ਚ ਆਉਂਦੀਆਂ ਨੇ। ਇਸ ਕਰਕੇ ਅਸੀਂ ਇਸ ਗੱਲ ਤੇ ਕਲੀਅਰ ਕਰਨ ਲਈ, ਇੱਕ ਸਿਰਫ ਆਪਣੀ ਜਾਣਕਾਰੀ 'ਚ ਵਾਧਾ ਕਰਨ ਲਈ ਤੇ ਲੋਕਾਂ ਦੀ ਜਾਣਕਾਰੀ 'ਚ ਵਾਧਾ ਕਰਨ ਲਈ, ਕਦੋਂ ਤੋਂ ਜਿਹੜਾ ਹੈਗਾ ਕਾਲਾ ਕੋਟ ਜਿਹੜਾ ਇੱਕ ਡਰੈਸ ਕੋਡ ਵਜੋਂ ਪਾਇਆ ਜਾਂਦਾ, ਕਿਉਂ ਪਾਇਆ ਜਾਂਦਾ ਹੈਗਾ, ਇਸ ਲਈ ਸਾਡੇ ਨਾਲ ਜਿਹੜੇ ਐਡਵੋਕੇਟ ਨੇ ਰਜਨੀਸ਼ ਨਖਲਪਾਲ ਜੀ, ਉਹਨਾਂ ਨਾਲ ਗੱਲ ਕਰਾਂਗੇ। ਉਹ ਕੀ ਕਹਿਣਾ ਚਾਹੁੰਦੇ ਨੇ, ਕੀ ਹੈਗਾ ਸਾਰਾ ਇਹਦੇ ਵਿੱਚ, ਕੀ ਕਹਾਣੀ ਹੈਗੀ ਸਾਰੀ, ਇਹ ਕੀ ਕਹਿਣਾ ਚਾਹੋਗੇ?
ਤਰਸੇਮ ਜੀ, ਜਿਹੜਾ ਕਾਲਾ ਕੋਟ ਪਾਣਾ, ਕਾਲਾ ਕੋਟ ਪਾਣਾ ਇੱਕ ਡਰੈਸ ਕੋਡ ਹੈ ਸਾਡਾ। ਕਾਲਾ ਕੋਟ ਹੋ ਗਿਆ, ਉਹਦੇ ਨੀਚੇ ਅਸੀਂ ਵਾਈਟ ਸ਼ਰਟ ਪਾਉਂਦੇ ਹਾਂ। ਵਾਈਟ ਸ਼ਰਟ ਤੋਂ ਇਲਾਵਾ ਕਈ ਵਾਰੀ ਕਾਲੀ ਟਾਈ ਲਗਾਉਂਦੇ ਆ ਵਕੀਲ, ਤੇ ਕਈ ਵਾਰੀ ਅਸੀਂ ਜਿਸ ਤਰ੍ਹਾਂ ਮੈਂ ਬੋ ਲਗਾਈ ਹੈ, ਬੈਂਡ ਲਗਾਇਆ, ਇਹ ਲਗਾਇਆ ਜਾਂਦਾ ਹੈ। ਇਹਨਾਂ ਪਿੱਛੇ ਜਿਹੜੀ ਸਾਰੀ ਗੱਲ ਆਂਦੀ ਹੈ, ਉਹ ਇਹ ਹੈ ਕਿ ਇਹ ਆਲ ਓਵਰ ਵਰਲਡ ਦੇ ਵਿੱਚ ਬਹੁਤ ਸਾਲਾਂ ਤੋਂ ਇਹ ਚੱਲਿਆ ਆ ਰਿਹਾ ਹੈ ਕਿ ਇਹ ਡਰੈਸ ਕੋਡ ਤਕਰੀਬਨ ਮੈਜੋਰਿਟੀ ਆਫ the countries ਦੇ ਵਿੱਚ ਇਹ ਡਰੈਸ ਕੋਡ ਇਸ ਤਰ੍ਹਾਂ ਦਾ ਹੀ ਹੈ। ਉਹਦੇ ਪਿੱਛੇ ਕਾਰਨ ਕੀ ਹੈ ਕਿ ਜਿਹੜਾ ਬਲੈਕ ਕਲਰ ਹੈ, ਬਲੈਕ ਕਲਰ ਇੱਕ ਅਨੁਸ਼ਾਸਨ ਦਾ, ਇੱਕ ਤਾਕਤ ਦਾ, ਸਟਰੈਂਥ ਦਾ ਤੇ ਤੁਹਾਨੂੰ ਇਹ ਸਿਗਨੀਫਾਈ ਕਰਦਾ ਹੈ, ਉਹਨੂੰ ਉਹ ਮਤਲਬ ਦਰਸਾਉਂਦਾ ਹੈ। ਤੇ ਇੱਕ ਬਲੈਕ ਕਲਰ ਦੀ ਜਿਹੜੀ ਆਪਾਂ ਕਹਿੰਦੇ ਆ ਵੀ ਜਿਵੇਂ ਬਲੈਕ ਕਲਰ ਹੈ, ਜਿਵੇਂ ਕਾਨੂੰਨ ਕਹਿੰਦੇ ਆ, ਕਾਨੂੰਨ ਕਿਸੇ ਨਾਲ ਭੇਦਭਾਵ ਨਹੀਂ ਕਰਦਾ, ਇਹ ਸਾਰਿਆਂ ਲਈ ਬਰਾਬਰ ਹੈ। ਕਾਲੇ ਕਲਰ ਤੇ ਆਪਾਂ ਦੇਖਦੇ ਹਾਂ ਵੀ ਇਹਦੇ ਵਿੱਚ ਕੋਈ ਹੋਰ ਕਲਰ ਜੇ ਮਿਕਸ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜਾਂ ਕੋਈ ਚੀਜ਼ ਤੇ ਕੋਈ ਹੋਰ ਕਲਰ ਪਾਇਆ ਜਾਂਦਾ ਹੈ, ਤਾਂ ਕਾਲਾ ਕਲਰ ਜਿਹੜਾ ਹੈ ਆਪਣਾ ਰੰਗ ਚੇਂਜ ਨਹੀਂ ਕਰਦਾ, ਕਾਲਾ ਕਾਲਾ ਹੀ ਰਹਿੰਦਾ ਹੈ। ਇਸੇ ਤਰ੍ਹਾਂ ਇਸ ਕਰਕੇ ਕਹਿੰਦੇ ਆ ਵੀ ਕਾਨੂੰਨ ਜਿਹੜਾ ਹੈ, ਜਿਵੇਂ ਆਪਾਂ ਦੇਖਦੇ ਹਾਂ ਅਦਾਲਤਾਂ ਦੇ ਵਿੱਚ ਇੱਕ ਜਿਹੜੀ ਨਿਆਂ ਦੀ ਦੇਵੀ ਬਣੀ ਹੁੰਦੀ ਹੈ, ਉਹਦੇ ਅੱਗੇ ਇੱਕ ਪੱਟੀ ਲੱਗੀ ਹੁੰਦੀ ਹੈ ਕਾਲੇ ਰੰਗ ਦੀ। ਉਹ ਪੱਟੀ ਕੀ ਸਿਗਨੀਫਾਈ ਕਰਦੀ ਹੈ? ਉਹੀ ਕੋਰਟ ਦੇ ਨਾਲ ਰਿਲੇਟਡ ਹੀ ਹੈ ਵੀ ਉਹ ਕਹਿੰਦੀ ਵੀ ਕਾਨੂੰਨ ਕਿਸੇ ਨਾਲ ਭੇਦਭਾਵ ਨਹੀਂ ਕਰਦਾ, ਕਿਸੇ ਨੂੰ ਇੱਕ ਅੱਖ ਨਾਲ ਨਹੀਂ ਦੇਖਦਾ। ਉਹ ਜਿਹੜਾ ਕਾਲਾ ਕਲਰ ਹੈ, ਇਸੇ ਕਰਕੇ ਪਾਇਆ ਜਾਂਦਾ ਹੈ ਵੀ ਇਹਦੇ ਨਾਲ ਕੋਈ ਕਲਰ ਜਿਵੇਂ ਕੋਟ ਦਾ ਨਹੀਂ ਚੇਂਜ ਹੁੰਦਾ, ਇਸੇ ਤਰ੍ਹਾਂ ਵੀ ਨਿਆਂ ਦਾ ਕਲਰ ਚੇਂਜ ਨਹੀਂ ਹੁੰਦਾ। ਜਿਹਦੇ ਹੱਕ 'ਚ ਗਵਾਹੀਆਂ ਹੋਣਗੀਆਂ, ਜਿਹਦੇ ਕੋਲ ਐਵੀਡੈਂਸ ਹੋਏਗਾ, ਕਾਨੂੰਨ ਉਹਦੇ ਪੱਖ ਦੇ ਵਿੱਚ ਫੈਸਲਾ ਦੇਗਾ। ਜਿਹੜੀ ਗੱਲ ਰਹੀ ਇਹਦੇ ਨੀਚੇ ਵਾਈਟ ਸ਼ਰਟ ਪਾਉਣ ਦੀ, ਵਾਈਟ ਸ਼ਰਟ ਤੇ ਪਲੱਸ ਇਹ ਬੈਂਡ ਜਿਹੜਾ ਅਸੀਂ ਪਾਉਂਦੇ ਆ, ਬੈਂਡ ਜਾਂ ਟਾਈ ਲਗਾਉਂਦੇ, ਵਾਈਟ ਸ਼ਰਟ ਜਿਹੜਾ ਹੈ, ਆਪਾਂ ਦੇਖਦੇ ਕਿ ਚਿੱਟਾ ਰੰਗ ਹਮੇਸ਼ਾ ਹੀ ਸਾਦਗੀ ਤੇ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਆਪਾਂ ਇੱਕ ਸ਼ਾਂਤ ਰਹਿ ਕੇ ਜਿਹੜੇ ਸਾਡੇ ਕੋਲ ਸਮਾਜ ਦੇ ਦਬੇ ਕੁਚਲੇ ਵਰਗ ਜਾਂ ਕੋਈ ਵੀ ਬੰਦਾ ਇਨਸਾਫ ਲੈਣ ਲਈ ਆਉਂਦਾ ਹੈ, ਅਸੀਂ ਉਹਦੇ ਨਾਲ ਬੜੀ ਸਾਦਗੀ ਸ਼ਾਂਤੀਪੂਰਵਕ ਢੰਗ ਦੇ ਨਾਲ ਉਹਨਾਂ ਨਾਲ ਗੱਲ ਕਰਨੀ ਹੈ, ਉਹਦਾ ਦੁੱਖ ਦਰਦ ਸੁਣਨਾ ਹੈ। ਤੇ ਜਿਹੜੀ ਸਾਨੂੰ ਬਲੈਕ ਪੂਰੀ ਇਹ ਵਾਈਟ ਸ਼ਰਟ ਤੇ ਬਲੈਕ ਕੋਟ ਪਾ ਕੇ ਜੋ ਸਾਡੀ ਡਰੈਸ ਕੋਡ ਬਣ ਜਾਂਦਾ ਹੈ, ਉਹ ਸਾਨੂੰ ਇੱਕ ਇਹ ਸਿਖਾਉਂਦਾ ਵੀ ਅਸੀਂ ਸ਼ਾਂਤੀ ਨਾਲ ਉਹਨਾਂ ਨਾਲ ਰਹੀਏ ਤੇ ਉਹਨਾਂ ਦੀ ਗੱਲਬਾਤ ਸੁਣੀਏ, ਉਹਨਾਂ ਦਾ ਦੁੱਖ ਦਰਦ ਸੁਣੀਏ, ਫਿਰ ਉਹਨੂੰ ਦੂਰ ਕਰਾਉਣ ਲਈ ਜਿਹੜੀ ਅਸੀਂ ਕਾਲੇ ਕਲਰ ਦੇ ਨਾਲ ਸਾਡੀ ਅਥਾਰਟੀ ਹੈ, ਉਹਦੇ ਨਾਲ ਅਸੀਂ ਅਦਾਲਤ ਦੇ ਵਿੱਚ ਜਾਈਏ। ਇਹ ਇੱਕ ਤਰ੍ਹਾਂ ਦਾ ਬੈਲੈਂਸ ਹੈ ਸ਼ਾਂਤੀ ਦਾ ਤੇ ਪਾਵਰ ਦਾ, ਤਾਂ ਕਿ ਉਹਨਾਂ ਸ਼ਾਂਤੀ ਵੀ ਬਣੀ ਰਹਿੰਦੀ ਹੈ ਤੇ ਵਕੀਲ ਨੂੰ ਇੱਕ ਅਹਿਸਾਸ ਰਹਿੰਦਾ ਹੈ, ਇੱਕ ਅਨੁਸ਼ਾਸਨ ਦੇ ਵਿੱਚ ਰਹਿਣਾ ਹੈ ਤੇ ਉਹਨੇ ਜਿਹੜੇ ਵੀ ਬੰਦੇ ਉਹਦੇ ਕੋਲ ਆਏ ਨੇ, ਜਿਹੜੇ ਦੁਖੀ ਨੇ, ਪੀੜਿਤ ਨੇ, ਜਿਨ੍ਹਾਂ ਨੂੰ ਅਦਾਲਤ ਤੋਂ ਇਨਸਾਫ ਚਾਹੀਦਾ ਹੈ, ਉਹ ਉਹਨਾਂ ਦਾ ਪੱਖ ਅਦਾਲਤ ਦੇ ਅੱਗੇ ਰੱਖਦਾ ਹੈ ਤੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਪੁਰਜ਼ੋਰ ਕੋਸ਼ਿਸ਼ ਕਰਦਾ ਹੈ। ਇਸੇ ਕਰਕੇ ਹੀ ਦੋਨੇ ਹੀ ਪਾਰਟੀ ਦੇ ਵਕੀਲਾਂ ਦਾ ਰੰਗ ਕੋਟ ਦਾ ਕਾਲਾ ਹੀ ਹੈ, ਕਿਉਂਕਿ ਉਹ ਕਹਿੰਦੇ ਵੀ ਦੋਨਾਂ ਦਾ ਰੰਗ, ਸਾਰਿਆਂ ਦਾ ਰੰਗ ਇਸੇ ਕਰਕੇ ਹੀ ਬਲੈਕ ਰੱਖਿਆ ਗਿਆ ਹੈ ਤਾਂ ਕਿ ਕੋਈ ਕਿਸੇ 'ਚ ਭੇਦਭਾਵ ਨਾ ਕਰੇ, ਆਪਣੇ ਆਪਣਾ ਪੱਖ ਰੱਖਿਆ ਜਾਵੇ, ਆਪਣੀ ਆਪਣੀ ਗਵਾਹੀਆਂ ਰੱਖੀਆਂ ਜਾਣ, ਐਵੀਡੈਂਸ ਰੱਖਿਆ ਜਾਵੇ, ਤਾਂ ਕਿ ਮਾਨਯੋਗ ਅਦਾਲਤ ਉਸ ਤੇ ਫੈਸਲਾ ਦੇ ਸਕੇ। ਬਾਕੀ ਮੇਨ ਗੱਲ ਤਾਂ ਇਹਦੇ ਡਿਸਪਲਿਨ ਦੀ ਹੈ। ਬਾਕੀ ਵਕੀਲਾਂ ਨੂੰ ਵੀ ਇਹਦਾ ਬੜਾ ਫਾਇਦਾ ਹੈ ਕਿ ਕਿਉਂਕਿ ਇੱਕ ਡਰੈਸ ਕੋਡ ਦੇ ਹੋਣ ਦੇ ਬਜਾਏ ਅਸੀਂ ਕਿਤੇ ਵੀ ਜਾਂਦੇ ਹਾਂ ਤਾਂ ਸਾਨੂੰ ਇੱਕ ਅਲੱਗ ਪਹਿਚਾਣ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ। ਇੱਕਦਮ ਪਤਾ ਚੱਲ ਜਾਂਦਾ ਹੈ ਕਿ ਕੋਈ ਐਡਵੋਕੇਟ ਆ ਰਹੇ ਨੇ। ਅਦਾਲਤਾਂ ਵਿੱਚ ਵੀ ਅਸੀਂ ਦੇਖਦੇ ਹਾਂ, ਜਿਵੇਂ ਕੁਝ ਲੋਕ ਵੀ ਖੜੇ ਹੁੰਦੇ ਹਨ, ਜਨਤਾ ਖੜੀ ਹੁੰਦੀ ਹੈ, ਤਾਂ ਅਗਲਾ ਦੇਖਦੇ, ਭਾਈ ਵਕੀਲ ਸਾਹਿਬ ਆ ਰਹੇ, ਰਸਤਾ ਦੇ ਦਿਓ। ਇਹ ਵੀ ਇੱਕ ਬੜੀ ਅੱਛੀ ਗੱਲ ਹੈ, ਡਰੈਸ ਕੋਡ ਪਤਾ ਚੱਲਦਾ। ਕੋਰਟ ਦੇ ਵਿੱਚ ਵੀ ਜਾਂਦੇ ਹਾਂ, ਕੋਰਟ ਨੂੰ ਵੀ, ਜੱਜ ਸਾਹਿਬ ਨੂੰ ਵੀ ਇਹ ਡਿਫਰੈਂਸ਼ੀਏਟ ਕਰਨ 'ਚ ਬੜੀ ਆਸਾਨੀ ਹੁੰਦੀ ਹੈ। ਜੇ ਸਾਰੇ ਬੰਦੇ ਵਕੀਲ ਵੀ ਮੰਨ ਲਓ ਬਿਨਾਂ ਡਰੈਸ ਤੋਂ ਹੀ ਕੋਰਟਾਂ ਦੇ ਵਿੱਚ ਵੜ ਜਾਣ ਤੇ ਜੱਜ ਨੂੰ ਇਹ ਪਤਾ ਹੀ ਨਹੀਂ ਚੱਲੇਗਾ ਹੁਣ ਅੱਜ ਵੀ ਕੌਣ ਵਕੀਲ ਹੈ ਤੇ ਕੌਣ ਮੁਨਸ਼ੀ ਹੈ ਤੇ ਕੌਣ ਆਪਣਾ ਕੇਸ ਲੜਨ ਲਈ ਇੱਥੇ ਆਇਆ। ਅੱਜ ਦੀ ਡੇਟ 'ਚ ਲੁਧਿਆਣੇ ਦੀ ਕਚਹਿਰੀ 'ਚ 3000 ਦੇ ਕਰੀਬ ਵਕੀਲ ਨੇ, 3000 ਦੇ ਨਾਲ 3000 ਮੁਨਸ਼ੀ ਹੋ ਗਏ। ਫਿਰ ਉਸ ਤੋਂ ਇਲਾਵਾ ਜਿੰਨੇ ਸਾਇਲ ਆਉਂਦੇ ਨੇ, ਕਲਾਇੰਟ ਆਉਂਦੇ ਨੇ ਕੋਰਟਾਂ 'ਚ, ਉਹ ਜੱਜਾਂ ਨੂੰ ਇਹ ਚੋਂ ਅਲੱਗ ਕਰਨ ਦੇ ਵਿੱਚ, ਡਿਫਰੈਂਸ਼ੀਏਟ ਕਰਨ ਦੇ ਵਿੱਚ ਉਹ ਬੜਾ ਫਾਇਦਾ ਹੁੰਦਾ ਹੈ। ਇਸੇ ਕਰਕੇ ਫਿਰ ਵਕੀਲਾਂ ਵਾਸਤੇ ਵੀ ਚੇਅਰਸ ਅਲੱਗ ਲੱਗੀਆਂ ਹੁੰਦੀਆਂ ਉੱਤੇ, ਔਰ ਜਿਹੜੇ ਕਲਾਇੰਟ ਕੇਸ ਲੜਨ ਆਉਂਦੇ ਜਾਂ ਕੋਈ ਸਾਡੇ ਸਟਾਫ ਹੁੰਦਾ, ਉਹਨਾਂ ਵਾਸਤੇ ਵੀ ਪਿੱਛੇ ਅਲੱਗ ਬੈਂਚ ਲੱਗੇ ਹੁੰਦੇ ਹਨ। ਬਾਕੀ ਇਹਦੇ ਬਾਰੇ ਤਰਸੇਮ ਜੀ ਮੈਂ ਕਹਿਣਾ ਚਾਹੂੰਗਾ ਵੀ ਇਹ ਕਾਫੀ ਪੁਰਾਣਾ ਇਹਦਾ ਇਤਿਹਾਸ ਹੈ, ਜਿਵੇਂ ਕਿ ਆਪਾਂ ਕਹੀਏ ਵੀ ਇਹਨੂੰ 200 ਸਾਲ ਹੋ ਚੱਲੇ ਆ, 200 ਸਾਲ ਦੇ ਕਰੀਬ ਹੋ ਚੁੱਕਾ ਹੈ, 100-200 ਸਾਲ ਹੋ ਚੁੱਕੇ ਨੇ। ਜਿਹੜਾ ਸਟਾਰਟਿੰਗ 'ਚ ਜਦੋਂ ਸ਼ੁਰੂ ਹੋਇਆ ਹੈ, ਜਿਹੜਾ ਆਪਣਾ ਪਾਣਾ, 1327 ਦੇ ਵਿੱਚ ਕਿੰਗ ਐਡਵਰਡ 3 ਹੁੰਦੇ ਸੀ, ਉਹਨਾਂ ਦੇ ਟਾਈਮ ਦੇ ਵਿੱਚ ਇਹ ਪ੍ਰਥਾ ਸ਼ੁਰੂ ਹੋਈ। ਉਸ ਟਾਈਮ ਜੱਜਿਸ ਨੂੰ ਬਲੈਕ ਗਾਊਨ ਪਹਿਨਾਇਆ ਜਾਂਦਾ ਸੀ ਤਾਂ ਕਿ ਜਦੋਂ ਰਾਇਲ ਕੋਰਟ ਦੇ ਵਿੱਚ ਬੈਠਣ, ਲੋਕਾਂ ਦੀ ਸੁਣਵਾਈ ਕਰਨ, ਤਾਂ ਲੋਕਾਂ ਨੂੰ ਪਤਾ ਚੱਲ ਸਕੇ ਕਿ ਹਾਂ, ਇਹ ਇੱਕ ਜੱਜ ਸਾਹਿਬ ਨੇ ਸਾਡੇ, ਜਿਨ੍ਹਾਂ ਨੇ ਸਾਡਾ ਫੈਸਲਾ ਕਰਨਾ। ਯਾਨੀ ਕਿ ਬੇਸਿਕਲੀ ਉਹਨਾਂ ਨੂੰ ਆਮ ਜਨਤਾ ਨਾਲੋਂ ਅਲੱਗ ਡਿਫਰੈਂਸ਼ੀਏਟ ਕਰਨ ਦੀ ਗੱਲ ਸੀ। ਫਿਰ ਜਦੋਂ 13ਵੀਂ ਸਦੀ ਦਾ ਅੰਤ ਹੁੰਦੇ ਹੁੰਦੇ ਫਿਰ ਵਿਗ ਦਾ ਰਿਵਾਜ ਆ ਗਿਆ। ਫਿਰ ਉਸ ਟਾਈਮ ਜੱਜਿਸ ਵਿਗ ਪਾਉਣ ਲੱਗੇ ਵਾਈਟ ਕਲਰ ਦੀ। ਉਹ ਬਲੈਕ ਤੇ ਵਾਈਟ ਜਿਹੜਾ ਮੈਂ ਤੁਹਾਨੂੰ ਪਹਿਲੇ ਦੱਸਿਆ, ਸ਼ਾਂਤੀ ਤੇ ਤਾਕਤ ਦਾ ਪ੍ਰਤੀਕ ਹੈ, ਨਿਆਂ ਦਾ ਪ੍ਰਤੀਕ ਹੈ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਚੱਲਦੇ ਜਦੋਂ ਅੰਗਰੇਜ਼ ਇੱਥੇ ਆ ਗਏ, ਫਿਰ ਇੱਕ ਇਹ ਵੀ ਮੰਨਿਆ ਜਾਂਦਾ ਹੈ ਕਿ ਬ੍ਰਿਟੇਨ ਦੀ ਮਹਾਰਾਣੀ ਜਦੋਂ 1694 ਚ ਉਹਨਾਂ ਦੀ ਡੈਥ ਹੋਈ ਹੈ, ਉਸ ਟਾਈਮ ਇੱਕ ਆਰਡਰ ਪਾਸ ਕੀਤਾ ਗਿਆ ਕਿ ਸਾਰੇ ਬੰਦੇ ਸ਼ੋਕ ਮਨਾਉਣ ਲਈ ਬਲੈਕ ਗਾਊਨ ਪਾ ਕੇ ਆਉਣਗੇ।
ਤੇ ਪਰ ਕਈ ਬੰਦੇ ਕਹਿੰਦੇ ਕਿ ਜੀ ਉਹ ਆਰਡਰ ਰੱਦ ਹੀ ਨਹੀਂ ਹੋਇਆ। ਹਾਲਾਂਕਿ ਮੈਂ ਉਸ ਗੱਲ ਦੇ ਨਾਲ ਸਹਿਮਤ ਨਹੀਂ ਹੈ ਵੀ ਉਹ ਕਹਿੰਦੇ ਵੀ ਆਰਡਰ ਰੱਦ ਨਹੀਂ ਹੋਇਆ ਤੇ ਆਰਡਰ ਉਦਾਂ ਹੀ ਚੱਲੀ ਜਾਂਦਾ ਹੈ। ਨਹੀਂ, ਪਰ ਇੱਕ ਜਿਵੇਂ ਆਪਾਂ ਕਿਸੇ ਪ੍ਰੈਕਟਿਸ ਨੂੰ ਸਾਲੋਂ ਸਾਲ ਚਲਾਉਂਦੇ ਰਹਿੰਦੇ ਆ, ਉਹ ਹੌਲੀ ਹੌਲੀ ਉਹ ਪ੍ਰਥਾ ਬਣ ਜਾਂਦੀ ਹੈ। ਤੇ ਇਸੇ ਤਰ੍ਹਾਂ ਹੀ ਜਿਵੇਂ ਅੰਗਰੇਜ਼ਾਂ ਨੇ ਆ ਕੇ ਇੰਡੀਆ ਦੇ ਵਿੱਚ ਰਾਜ ਕੀਤਾ, ਜੋ ਬ੍ਰਿਟਿਸ਼ ਸਿਸਟਮ ਚੱਲ ਰਿਹਾ ਸੀਗਾ, ਫਿਰ ਅਦਾਲਤਾਂ ਇੱਥੇ ਵੀ ਆਈਆਂ, ਕਿਉਂਕਿ ਸਾਡੇ ਕੋਲ ਪਹਿਲੇ ਇੱਥੇ ਉਹ ਜੋ ਅੱਜਕੱਲ ਮਾਡਰਨ ਮਤਲਬ ਜੁਡੀਸ਼ੀਅਲ ਸਿਸਟਮ ਹੈ, ਉਸ ਤਰ੍ਹਾਂ ਦਾ ਨਹੀਂ ਸੀਗਾ। ਰਾਜਾ ਹੀ ਇਕੱਲਾ ਸੁਣਦਾ ਹੁੰਦਾ ਸੀਗਾ। ਫਿਰ ਇੱਥੇ ਅਦਾਲਤਾਂ ਸਥਾਪਿਤ ਹੋਈਆਂ। ਫਿਰ 1849 ਚ ਆ ਕੇ ਜਦੋਂ ਈਸਟ ਇੰਡੀਆ ਕੰਪਨੀ ਨੇ ਪੰਜਾਬ ਨੂੰ ਟੇਕ ਓਵਰ ਕੀਤਾ ਹੈ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇੱਥੇ ਵੀ ਹੀ ਡਰੈਸ ਕੋਡ ਬਣ ਗਿਆ, ਕਿਉਂਕਿ ਅਦਾਲਤਾਂ ਬਣ ਗਈਆਂ, ਜੱਜ ਬੈਠਣ ਲੱਗ ਗਏ ਕਾਲਾ ਕੋਟ ਵਿਗ ਪਾ ਕੇ। ਹੌਲੀ ਹੌਲੀ ਕਰਕੇ ਫਿਰ ਇਹ ਸਾਡਾ ਡਰੈਸ ਕੋਡ ਹੀ ਬਣ ਗਿਆ, ਜਿਹੜੀ ਕਿ ਅੱਜ ਸਾਡੇ ਲਈ, ਇੱਕ ਵਕੀਲ ਲਈ ਇਹ ਪਹਿਚਾਨ ਹੈ ਔਰ ਇੱਕ ਵਕੀਲ ਲਈ ਬੜੇ ਗਰਵ ਦੀ ਗੱਲ ਹੁੰਦੀ ਹੈ ਕਿ ਇਹ ਉਹ ਡਰੈਸ ਕੋਡ ਦੇ ਵਿੱਚ ਆਪਣਾ ਜਾ ਰਿਹਾ ਹੈ। ਕਾਲਾ ਕੋਟ, ਕਾਲੀ ਟਾਈ ਜਾਂ ਵਾਈਟ ਬੈਂਡ ਲਗਾ ਕੇ, ਵਾਈਟ ਸ਼ਰਟ ਪਾ ਕੇ ਜਦੋਂ ਜਾਂਦਾ ਹੈ, ਇੱਕ ਆਪਣੇ ਆਪ 'ਚ ਹੀ ਬੜੀ ਮਾਣ ਵਾਲੀ ਗੱਲ ਹੈ ਔਰ ਇੱਕ ਜ਼ਿੰਮੇਵਾਰੀ ਵੀ ਦਿੰਦੀ ਹੈ ਸਾਨੂੰ ਉਹਦੇ ਨਾਲ ਹੀ ਵੀ ਅਸੀਂ ਨਿਆਂ ਦੇ ਰਕਸ਼ਕ ਹਾਂ, ਅਸੀਂ ਨਿਆਂ ਲਈ, ਲੋਕਾਂ ਨੂੰ ਨਿਆਂ ਦਿਵਾਉਣ ਲਈ ਲੜਨਾ ਹੈ, ਉਹਨਾਂ ਦੇ ਹੱਕਾਂ ਦੀ ਰਾਖੀ ਲਈ ਲੜਨਾ ਹੈ। ਸੋ ਇਸ ਕਰਕੇ ਮੇਰੇ ਹਿਸਾਬ ਨਾਲ ਕੋਈ ਬੁਰਾਈ ਨਹੀਂ ਹੈ ਜੇ ਬਲੈਕ ਡਰੈਸ ਕੋਡ ਹੈ। ਕਈ ਲੋਕੀ ਕਹਿੰਦੇ ਜੀ ਅੰਗਰੇਜ਼ ਦੇ ਗਏ ਸੀ, ਚੇਂਜ ਨਹੀਂ ਕੀਤਾ। ਜੇ ਸਰਕਾਰਾਂ ਕੱਲ੍ਹ ਨੂੰ ਜਾਂ ਬਾਰ ਕੌਂਸਲ ਆਫ ਇੰਡੀਆ ਸਾਡੀ ਜਿਹੜੀ ਕਿ ਵਕੀਲਾਂ ਦੀ ਸਭ ਤੋਂ ਵੱਡੀ ਬੋਡੀ ਹੈ, ਜੇ ਚੇਂਜ ਵੀ ਕਰ ਦਿੰਦੀ ਹੈ ਤਾਂ ਡਰੈਸ ਕੋਡ ਤਾਂ ਰਹੇਗਾ ਹੀ। ਅੱਜ ਇਹ ਨਹੀਂ ਹੈ ਤਾਂ ਕੋਈ ਹੋਰ ਹੋਏਗਾ। ਹੁਣ ਆਪਾਂ ਦੇਖਦੇ ਕਿ ਆਪਾਂ ਕਾਰਪੋਰੇਟ ਸੈਕਟਰ 'ਚ ਵੀ ਜਾਂਦੇ ਹਾਂ ਤਾਂ ਉੱਥੇ ਵੀ ਇੱਕ ਡਰੈਸ ਕੋਡ ਹੈ। ਉੱਥੇ ਇਹ ਨਹੀਂ ਹੈ ਕਿ ਕੋਈ ਬੰਦਾ ਟੀ-ਸ਼ਰਟ ਪਾ ਕੇ ਬੈਠਾ ਹੈ ਜਾਂ ਕੋਈ ਦੂਜੇ ਬੈਠਾ ਅਫਸਰ ਹੈ, ਕੋਈ ਟਾਈ ਲਾ ਕੇ। ਉਹਨਾਂ ਡਰੈਸ ਕੋਡ ਬਣਾਇਆ ਜਾਂਦਾ ਭਾਈ ਵੀ ਕੋਟ ਪੈਂਟ ਪਾ ਕੇ, ਟਾਈ ਲਗਾ ਕੇ ਹੀ ਤੁਸੀਂ ਆਣਾ ਹੈ, ਠੀਕ ਹੈ ਨਾ, ਆਫੀਸ਼ੀਅਲ। ਉਸੇ ਤਰ੍ਹਾਂ ਹੀ ਇੱਕ ਡਰੈਸ ਕੋਡ ਹੈ ਔਰ ਬੜਾ ਅੱਛਾ ਹੈ। ਮੈਂ ਤਾਂ ਇਹਦੀ ਮਤਲਬ ਕਿ ਬਹੁਤ ਸ਼ਲਾਘਾ ਕਰਦਾ। ਇਹਨਾਂ ਨੇ ਸਾਨੂੰ ਇੱਕ ਅਲੱਗ ਪਹਿਚਾਣ ਦਿੱਤੀ। ਅੱਜ 24 ਸਾਲ ਹੋ ਗਏ ਮੈਨੂੰ ਵਕਾਲਤ ਕਰਦੇ, ਪਰ ਬੜਾ ਗਰਵ ਮਹਿਸੂਸ ਹੁੰਦਾ ਜਦੋਂ ਮੈਂ ਡਰੈਸ ਪਾਉਂਦਾ ਆਪਣੀ। ਗਰਮੀਆਂ ਦੇ ਵਿੱਚ ਸਾਨੂੰ ਥੋੜੀ ਛੂਟ ਹੁੰਦੀ ਹੈ ਕੋਟ ਨਾ ਪਾਉਣ ਵਾਸਤੇ, ਉਹਦੇ ਲਈ ਅਸੀਂ ਟਾਈ ਜਾਂ ਬੈਂਡ ਲਗਾ ਲੈਂਦੇ ਹਾਂ। ਤੇ ਫਿਰ ਉਸ ਤੋਂ ਬਾਅਦ ਸਤੰਬਰ 'ਚ ਇਹ ਵੀ ਸ਼ੁਰੂ ਹੋ ਜਾਂਦਾ ਵੀ ਉਸ ਤੋਂ ਬਾਅਦ ਡਰੈਸ ਕੋਡ ਪ੍ਰੋਪਰ 'ਚ ਹੀ ਆਉਣਾ ਹੈ। ਤੇ ਜੱਜ ਸਾਹਿਬਾਨ ਵੀ ਡਰੈਸ ਕੋਡ ਦੇ ਵਿੱਚ ਹੀ ਬੈਠਦੇ ਨੇ। ਸੋ ਇਹ ਡਰੈਸ ਕੋਡ ਦਾ ਹੋਣਾ ਬੜਾ ਅੱਛਾ ਹੈ, ਸਾਰਿਆਂ ਲਈ ਅੱਛਾ ਹੈ, ਜਨਤਾ ਲਈ ਵੀ ਅੱਛਾ ਹੈ, ਵਕੀਲਾਂ ਲਈ ਵੀ ਹੈ, ਜੱਜਾਂ ਲਈ ਵੀ ਹੈ। Thank you.
ਬਿਲਕੁਲ, ਅਸੀਂ ਗੱਲ ਕੀਤੀ ਐਡਵੋਕੇਟ ਰਜਨੀਸ਼ ਰਖਨਪਾਲ ਜੀ ਨਾਲ। ਉਹਨਾਂ ਨੇ ਦੱਸਿਆ ਕੀ ਮਹੱਤਤਾ ਹੈਗੀ ਹੈ ਜਿਹੜਾ ਕਾਲਾ ਕੋਟ ਤੇ ਚਿੱਟਾ ਕਮੀਜ਼ ਕਿਉਂ ਪਾਇਆ ਜਾਂਦਾ। ਇੱਕ ਇਨਸਾਫ ਦਾ ਪ੍ਰਤੀਕ ਹੈਗਾ ਜਿਹੜਾ ਲੋਕਾਂ ਨੂੰ ਇਨਸਾਫ ਦਿਵਾ ਸਕੇ, ਇੱਕ ਭਾਵਨਾ ਪੈਦਾ ਹੋ ਸਕੇ ਮਨ ਦੇ ਵਿੱਚ ਕਿਸ ਤਰ੍ਹਾਂ ਨਾਲ ਲੋਕਾਂ ਨੂੰ ਅਸੀਂ ਇਨਸਾਫ ਦਿਵਾ ਸਕਦੇ ਹਾਂ। ਸੋ ਅਸੀਂ ਇੱਕ ਨਵੀਂ ਕਹਾਣੀ ਹੈ ਜਿਹੜੀ ਕਾਲੇ ਕੋਟ ਪਿੱਛੇ, ਵਕੀਲਾਂ ਵਾਲੇ ਕਾਲੇ ਕੋਟ ਪਿੱਛੇ ਸੁਣੀ ਹੈ, ਜਿਹੜੀ ਕਿ ਲੋਕਾਂ ਲਈ ਜਾਣਕਾਰੀ ਬਹੁਤ ਮਹੱਤਵਪੂਰਨ ਹੋਊਗੀ। ਲੁਧਿਆਣਾ ਤੋਂ ਕੈਮਰਾ ਪਰਸਨ ਰੋਹਿਤ ਦੇ ਨਾਲ ਤਰਸੇਮ ਭਾਰਦਵਾਜ।
ਮਾਨਯੋਗ ਕੋਰਟ ਦੇ ਵਿੱਚ ਵਕੀਲ ਯਾਨੀ ਕਿ ਐਡਵੋਕੇਟ ਦੀ ਇੱਕ ਖਾਸ ਅਹਿਮੀਅਤ ਹੁੰਦੀ ਹੈ। ਜੇਕਰ ਕਿਸੇ ਨੇ ਕੋਈ ਇਨਸਾਫ ਲੈਣਾ ਜਾਂ ਸਮਾਜ ਦੇ ਵਿੱਚ ਵੀ ਵਕੀਲ ਭਾਈਚਾਰੇ ਦਾ ਇੱਕ ਅਹਿਮ ਰੋਲ ਰਹਿੰਦਾ ਹੈਗਾ, ਲੇਕਿਨ ਪਰ ਵਕੀਲ ਭਾਈਚਾਰੇ ਵੱਲੋਂ, ਵਕੀਲਾਂ ਵੱਲੋਂ ਜਿਹੜੀ ਆ ਕਾਲਾ ਕੋਟ ਕਿਉਂ ਪਾਈ ਜਾਂਦਾ? ਕਈ ਤਰ੍ਹਾਂ ਦੇ ਇਸ ਤੇ ਤੰਜ ਵੀ ਬਣੇ ਹੋਏ, ਕਈ ਗੱਲਾਂ ਆਉਂਦੀਆਂ ਨੇ, ਸਾਡੇ ਵੀ ਮਨ ਚ ਆਉਂਦੀਆਂ ਨੇ। ਇਸ ਕਰਕੇ ਅਸੀਂ ਇਸ ਗੱਲ ਤੇ ਕਲੀਅਰ ਕਰਨ ਲਈ, ਇੱਕ ਸਿਰਫ ਆਪਣੀ ਜਾਣਕਾਰੀ 'ਚ ਵਾਧਾ ਕਰਨ ਲਈ ਤੇ ਲੋਕਾਂ ਦੀ ਜਾਣਕਾਰੀ 'ਚ ਵਾਧਾ ਕਰਨ ਲਈ, ਕਦੋਂ ਤੋਂ ਜਿਹੜਾ ਹੈਗਾ ਕਾਲਾ ਕੋਟ ਜਿਹੜਾ ਇੱਕ